bhana sidhu ਦੇ ਕੇਸ 'ਚ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਆ। ਧਨੌਲੇ ਥਾਣੇ 'ਚ ਪਰਚਾ ਹੋਇਆ। ਵੱਡੀ ਅਪਡੇਟ ਸਾਹਮਣੇ ਆਈ ਆ।
ਤੇ ਇੰਨੀ ਸਿਕਿਉਰਿਟੀ ਤਾਂ ਮੈਂ ਵੀ ਪਹਿਲੀ ਵਾਰੀ ਦੇਖੀ ਹੈ।
ਤਿੰਨ ਤਰੀਕ ਨੂੰ ਜੋ ਵੱਡਾ ਇਕੱਠ ਹੋਇਆ ਸੀ, ਉਸੇ ਦਿਨ ਇਹ ਪਰਚਾ ਕੀਤਾ ਗਿਆ ਸੀ।
ਉਹ ਇਹ ਤਾਂ ਸਾਰੇ ਪੱਤਰਕਾਰ ਜੇ ਪਰਾਂ ਨੂੰ ਭੱਜੀ ਜਾਂਦੇ ਨੇ। ਉਹ।
ਜਾਣਕਾਰੀ ਦੇ ਮੁਤਾਬਕ ਬਾਰਾਂ ਅਲੱਗ-ਅਲੱਗ ਧਾਰਾਵਾਂ ਲੱਗੀਆਂ ਨੇ ਤੇ ਕਈ ਦਿਨਾਂ ਤੋਂ ਲੱਖੇ ਸਿਧਾਣੇ ਦੀਆਂ ਵੀ ਇੰਟਰਵਿਊਜ਼ ਆ ਰਹੀਆਂ ਸੀ। ਲੋਕਾਂ ਦਾ ਇਹੋ ਕਹਿਣਾ ਸੀ, ਕਿਸਾਨ ਲੀਡਰ ਤੇ ਹੋਰ ਕਈ ਮੁੱਖ ਚਿਹਰੇ ਸੀ, ਉਹ ਤਿੰਨ ਤਰੀਕ ਨੂੰ ਸੰਗਰੂਰ ਨਹੀਂ ਸੀ ਪਹੁੰਚ ਸਕੇ, ਪਰ lakha sidhana ਕਿਵੇਂ ਉੱਥੇ ਪਹੁੰਚ ਗਿਆ? ਤਰ੍ਹਾਂ ਤਰ੍ਹਾਂ ਦੇ ਸਵਾਲ ਕੀਤੇ ਜਾ ਰਹੇ ਸੀ, lakha sidhana ਕਿਵੇਂ ਪਹੁੰਚਿਆ? ਤੇ ਗੱਲਾਂ ਇਹ ਵੀ ਚੱਲ ਰਹੀਆਂ ਸੀ ਕਿ ਦਸ ਤਰੀਕ ਨੂੰ bhana sidhu ਬਾਹਰ ਆ ਜਾਵੇਗਾ, ਪਰ ਹੁਣੇ-ਹੁਣੇ ਜੋ ਵੱਡੀ ਖਬਰ ਆਈ ਹੈ, bhana sidhu ਤੇ ਭਾਨੇ ਸਿੱਧੂ ਦਾ ਪਰਿਵਾਰ ਤੇ ਲੱਖੇ ਸਿਧਾਣੇ ਤੇ ਵੀ ਪਰਚਾ ਹੋ ਗਿਆ। ਪੱਤਰਕਾਰ ਰਤਨ ਨੇ ਦੱਸਿਆ, ਬਰਬਰ ਟੋਲ ਪਲਾਜ਼ੇ ਤੇ ਜੋ ਡੈਮੇਜ ਹੋਇਆ ਸੀ, ਜੋ ਵੀ ਪ੍ਰਾਪਰਟੀ ਨੁਕਸਾਨੀ ਗਈ ਸੀ ਟੋਲ ਪਲਾਜ਼ੇ ਤੇ, ਤੇ ਟੋਲ ਪਲਾਜ਼ੇ ਤੋਂ ਜੋ ਵੀ ਉੱਥੇ ਨੁਕਸਾਨ ਕੀਤਾ ਗਿਆ ਸੀ, ਉਸ ਦੇ ਚੱਲਦੇ ਵੱਡੀ ਕਾਰਵਾਈ ਹੋਈ ਹੈ। ਲੱਖੇ ਸਿਧਾਣੇ ਦਾ ਵੀ ਵਿੱਚ ਨਾਮ ਹੈ, bhana sidhu ਤੇ ਉਸਦੇ ਪਰਿਵਾਰ ਤੇ ਵੀ ਪਰਚਾ ਕੀਤਾ ਗਿਆ। ਬੇਹੱਦ ਵੱਡੀ ਜਾਣਕਾਰੀ ਇਸ ਵਕਤ ਦੀ। ਦੋ ਕੁ ਦਿਨ ਹੋਰ ਸੀ ਤੇ ਲੋਕ ਇਹੋ ਅਨੁਮਾਨ ਲਗਾ ਰਹੇ ਸੀ ਕਿ ਦਸ ਤਰੀਕ ਨੂੰ bhana sidhu ਬਾਹਰ ਆਵੇਗਾ। bhana sidhu ਦੇ ਪਰਿਵਾਰ lakha sidhana ਤੇ ਸੋਲਾਂ ਹੋਰ ਬੰਦਿਆਂ ਤੇ ਪਰਚਾ ਹੋਇਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। bhana sidhu, ਭਾਨੇ ਸਿੱਧੂ ਦਾ ਪਰਿਵਾਰ ਵਿੱਚ ਉਸ ਦਾ ਭਰਾ, ਭਾਨੇ ਦੀ ਭੈਣ, ਭਾਨੇ ਸਿੱਧੂ ਦਾ ਬਾਪੂ ਤੇ lakha sidhana ਅਤੇ ਕੋਟ ਦੁੰਨੇ ਪਿੰਡ ਦਾ ਸਰਪੰਚ ਵੀ ਇਸ ਦੇ ਵਿੱਚ ਸ਼ਾਮਲ ਹੈ। ਇਹਦੇ ਨਾਲ ਨਾਲ ਸੋਲਾਂ ਹੋਰ ਲੋਕਾਂ ਤੇ ਧਨੌਲੇ ਥਾਣੇ ਦੇ ਵਿੱਚ ਪਰਚਾ ਹੋਇਆ। ਤੇ ਜਿਵੇਂ ਹੀ ਦੋਸਤੋ ਸਾਨੂੰ ਹੋਰ ਕੋਈ ਅਪਡੇਟ ਨਿਕਲ ਕੇ ਸਾਹਮਣੇ ਆਊਗੀ, ਅਸੀਂ ਆਪਣੇ ਚੈਨਲ ਦੇ ਜ਼ਰੀਏ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਬਣੇ ਰਹੋ ਸਾਡੇ ਚੈਨਲ ਦੇ ਨਾਲ।